ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਹੋਲੀ ਦੇ ਉੱਤੇ ਜਿਹੜੀ ਵਿਸ਼ੇਸ਼ ਰਾਈਡ ਹੈਗੀ, ਇੱਥੇ ਸੁਖਪਾਲ ਢਾਬੇ ਤੇ Ecowheeler cycle club ਵੱਲੋਂ ਹੋਲੀ ਮਨਾਈ ਜਾਊ। ਦਿਖਾਉਣੇ ਆ ਤਿਆਰੀਆਂ, ਜਿਹੜੇ ਆਪਣੇ ਸਾਰੇ ਰਾਈਡਰ ਭਰਾ ਪਹੁੰਚ ਚੁੱਕੇ ਨੇ। ਜਿਹੜੇ ਰਜਾਈਆਂ ਨਹੀਂ ਛੱਡਦੇ ਸੀ, ਕੰਬਲ ਨਹੀਂ ਛੱਡਦੇ ਸੀ, ਅੱਜ ਆਹ ਖੜੇ ਲਾਈਨ ਬਣਾਈ ਜੀ। ਹਾਂਜੀ, ਹੈਪੀ ਹੋਲੀ ਬਾਈ। ਲਓ ਜੀ, ਇੱਧਰ ਪਕੌੜੇ ਤਿਆਰ ਹੈ। ਸੁਖਪਾਲ, ਦੋ ਆਈਟਮਾਂ ਪਕੌੜਿਆਂ ਦੀਆਂ?
ਬਣਾ ਕੇ ਤਿਆਰ ਹੈ ਜੀ।
ਇੱਕ ਆਲੂ ਵਾਲੇ ਪਕੌੜੇ, ਇੱਕ ਦੂਜੇ ਜਿਹੜੇ ਹੋਲੀ 'ਚ ਖਾਂਦੇ।
ਆਹ ਸੈਂਪਲ ਹੈ ਜੀ।
ਇਹ ਕੀ ਚੀਜ਼ ਹੈ?
ਇਹ ਗੋਂਦੀ ਮਹਾਰਾਜ ਜੀ ਨੇ ਕਹੀ ਸੀ ਵੀ ਇਹ ਚੀਜ਼ ਸਿਹਤ ਲਈ ਚੰਗੀ ਹੈ।
ਅੱਛਾ, ਕਿਆ ਬਾਤ ਹੈ। ਗੋਂਦੀ ਮਹਾਰਾਜ। ਭੰਗ ਵਾਲੇ ਪਕੌੜੇ ਤਿਆਰ ਹੈ।
ਅਜੇ ਤੱਕ ਕਿਤੇ 10 ਕਿਲੋ ਆਲੂ ਬਾਹਰ ਰੱਖਣੇ ਆ।
ਆ ਲੋਕ ਰਾਮ ਜੀ ਪੂਰੀ ਤਿਆਰੀ 'ਚ ਹੈ। ਅੱਜ ਬਸਤਰ ਵੀ ਇਹਨਾਂ ਨੇ ਉਹ ਪਹਿਨੇ ਨੇ ਜਿਨ੍ਹਾਂ ਨਾਲ।
ਮੇਰੇ ਨਾ ਸਾਹਮਣੇ ਚੜ੍ਹ ਗਿਆ ਕੰਮ ਸਾਰਾ, ਮੈਂ ਔਖਾ, ਮੇਰਾ ਲੱਕ ਦੁਖੇ ਹਫਤਾ।
ਆ ਗਏ ਪ੍ਰਧਾਨ ਜੀ ਹੋਰੇ ਵੀ ਪਹੁੰਚ ਰਹੇ ਨੇ। ਵਾਹ ਜੀ, ਆਹ ਹਵਾ ਲੱਗ ਗਿਆ ਹੈਪੀ ਪਾਉਣ। ਆ ਸਾਡਾ ਗੁਰਜੰਟ ਸਿੰਘ ਹੈ, ਦੜਾਕ ਭਰਾ ਸਾਡਾ। ਹੋਰ ਜੰਟ ਠੀਕ ਹੈ? ਲਓ ਜੀ, ਆ ਸਾਡੇ ਬਾਬਾ ਆਲਮ ਜੀ ਨੇ, ਸਭ ਤੋਂ ਵੱਡੀ ਉਮਰ ਦੇ ਰਾਈਡਰ। ਦੇਖੋ ਪਾਣੀ ਦੀ ਬੋਤਲ ਚੱਕੀ ਫਿਰਦੇ। ਹੁਣ ਭੰਗ ਵਾਲੇ ਪਕੌੜੇ ਵੀ ਖਾਣਗੇ ਇਦੂੰ ਬਾਅਦ।
ਕਿੰਨੇ ਨੇ?
ਲਓ ਜੀ, ਕਿਆ ਬਾਤ ਹੈ, ਬਿੱਲਾ ਜੀ ਵੀ ਪਹੁੰਚੇ ਨੇ। ਲਾਖਨ, ਬਿੱਲਾ ਜੀ, ਲਾਖਨ ਕਿੱਥੇ ਹੈ?
ਇੰਨੇ ਬੰਦੇ ਨਹੀਂ ਹੈਗੇ ਫਿਰ। ਇੱਕ ਸਕੀਮ ਲਾ ਰਹੇ ਆ।
ਅੱਗੇ ਵੀ ਦਿਖਾਉਣੇ ਆ ਦੋਸਤੋ ਤੁਹਾਨੂੰ। ਆਹ ਦੇਖੋ, ਸਾਡੇ ਪ੍ਰਧਾਨ ਜੀ ਵੀ ਟੰਗਤਾ ਹੈਲਮਟ। ਵਾਹ ਜੀ।
ਬਹੁਤ ਵਧੀਆ ਰਹਿ ਗਏ, ਬਹੁਤ ਸਿਆਣੇ ਰਹਿ ਗਏ।
ਜਿਹੜੇ ਹਿੱਟ ਲਿਸਟ ਸੀ, ਆਪੇ ਉੱਠ ਉਠਾਈ ਜਾਂਦੇ ਨੇ।
ਪ੍ਰਧਾਨ ਜੀ, ਸਿਆਣੇ ਸੂਣੇ ਕੋਈ ਨਹੀਂ, ਮੋਟਰਸਾਈਕਲ ਤੇ ਆਏ, ਉਹ ਆਲ ਆਊਟ ਨਹੀਂ ਹੈ।
ਲੋ ਵੀ ਦੋਸਤੋ, ਦੇਖੋ ਕਿੰਨਾ ਸੋਹਣਾ ਮੌਸਮ ਹੈ, ਵਿੱਚ ਦੂਰ ਤੱਕ ਧੁੰਦ ਵੀ ਹੈ। ਉਹ ਉਧਰੋਂ ਸੂਰਜ ਦੇਵਤਾ ਵੀ ਪ੍ਰਗਟ ਹੋਣ ਵਾਲੇ ਆ, ਉਹ ਆਪਦੀ ਲਾਲੀ ਅੱਡ ਛੱਡੀ ਜਾਂਦੇ ਆ। ਆਹ ਧੁੰਦ ਹੈ। ਆਹ ਸਾਡੇ ਰਾਈਡਰ ਹੈ ਜਿਹੜੇ ਹੋਲੀ ਤੋਂ ਪਹਿਲਾਂ ਸੈਰ ਕਰਕੇ ਆਏ ਨੇ।
ਐਦੂੰ ਬਾਅਦ ਗੁਲਾਲੀ ਖੇਡਾਂਗੇ। ਆਹ ਦੇਖੋ ਕਣਕਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣੀਆਂ, ਪ੍ਰਮਾਤਮਾ ਬਾਈ ਫਸਲ ਚੰਗੀ ਰੱਖੇ। ਆਹ ਦੇਖੋ ਯਾਰ, ਰਾਈਡਰਾਂ ਦਾ ਗਰੁੱਪ ਆ ਗਿਆ ਸਾਰਾ। ਅੱਜ ਹੋਲੀ ਖੇਡਣ ਵਾਸਤੇ ਵੱਡੀ ਗਿਣਤੀ 'ਚ ਰਾਈਡਰ ਇਕੱਠੇ ਹੋਏ ਨੇ, ਹੋਲੀ ਖੇਡਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ, ਦੋ ਲਾਈਨਾਂ ਬਣਾ ਲਈਆਂ, ਫੋਟੋ ਸ਼ੂਟ ਹੋਣਾ, ਇੱਕ ਲਾਈਨ ਬਣਾ ਲਈ। ਔਲਖ ਸਾਹਿਬ ਲਵੇ ਮਹਿੰਗਾ ਕੈਮਰਾ, ਇਹ ਫੋਟੋ ਖਿੱਚਣਗੇ। ਬੱਚੇ, ਬੱਚੇ ਬਹਿ ਜਾਓ ਥੱਲੇ। ਆਹ ਦੇ ਫੋਟੋ ਦੇ ਮਾਰੇ ਭੱਜੇ ਆਉਂਦੇ ਆ। ਆਹ ਸਾਰੇ ਮੰਗਾਂ ਮੰਨੀ ਜਾਂਦੇ ਆ, ਕਹਿੰਦੇ ਪੂਰੀਆਂ ਕਰੋ। ਭੰਗ ਵਾਲੇ ਪਕੌੜੇ ਮੰਗਦੇ ਆ। ਆਹ ਡਿਪੋਜ਼ ਆ ਲੋਕ ਰਾਮ ਜੀ ਦਾ।
ਸਾਰੀ ਮੰਗੇ ਪੂਰੀ ਕਰੋ, ਪੂਰੀ ਕਰੋ,
ਹਲੇ ਦੋ ਬੰਦੇ ਹੋਰ ਆਈ ਜਾਂਦੇ ਆ।
ਗੋਂਦੀ ਮਹਾਰਾਜ ਕੀ। ਔਲਖ ਮਹਿੰਗੀ ਫੋਟੋ ਖਿੱਚੀ ਜਾਂਦਾ ਸੂਏ ਤੇ ਖੜ ਕੇ। ਥੋੜਾ ਜਿਹਾ ਪਿੱਛੇ ਹੋਰ ਹੋ ਜਾ ਔਲਖ, ਔਲਖ ਪਿੱਛੇ ਹੋਰ ਹੋ ਜਾ। ਲੰਘ ਜਾ ਛੋਟੇ ਭਾਈ। ਫੋਟੋ ਸ਼ੂਟ ਚ ਆ ਗਏ ਸੀ ਮੋਟਰਸਾਈਕਲ ਤੇ ਆਹ ਰੇਹੜੀ ਵਾਲੇ ਮੁੰਡੇ। ਆ ਮੰਗਾ ਹਿੱਟ ਲਿਸਟ ਚ ਸੀ, ਇਹ ਆ ਗਿਆ। ਅੱਜ ਇਹਦੇ ਘਰੇ ਪਹੁੰਚਣਾ ਸੀ ਬਾਈ ਹਰਪ੍ਰੀਤ ਤੇ ਮੰਗਾ। ਸੂਬਾ ਜੀ ਸ਼ੇਰ ਸੁਣਾਉਣਗੇ।
ਹੋਲੀ ਐ, ਪਿੱਛੋਂ ਬੋਲਣਾ ਤੁਸੀਂ ਸਾਰੇ, ਠੀਕ ਹੈ ਨਾ? ਅੱਜ ਤਾਂ ਹੋਲੀ ਐ, ਹੋਲੀ ਐ, ਬਸ ਜਦੋਂ ਮੈਂ ਕਿਹਾ ਗੁੱਸਾ ਨਾ ਕਰਿਓ। ਈਕੋ ਵੀਲਰ ਕਲੱਬ ਦਾ ਮੈਂਬਰ ਹੈ।
ਇੱਕ ਵਾਰ ਪ੍ਰੈਕਟਿਸ ਕਰ ਲਓ, ਫਿਰ ਅਗਲੀ ਵਾਰੀ ਕਰਾਂਗੇ। ਪ੍ਰੈਕਟਿਸ ਕਰ ਲਓ ਇੱਕ ਵਾਰ।
ਈਕੋ ਵੀਲਰ ਕਲੱਬ ਦਾ ਮੈਂਬਰ ਹੈ, ਆਉਂਦਾ ਹੀ ਨਹੀਂ, ਕੋਈ ਮਜ਼ਾਕ ਥੋੜੀ ਹੈ। ਹੋਲੀ ਹੈ ਜੀ, ਗੁੱਸਾ ਨਾ ਕਰਿਓ, ਅੱਜ ਤਾਂ ਹੋਲੀ ਹੈ, ਹੋਲੀ ਹੈ। ਲਓ ਹੁਣ ਸ਼ੁਰੂ ਤੋਂ ਪੜੂੰਗਾ ਜੀ। ਅੱਜ ਤਾਂ ਹੋਲੀ ਹੈ, ਹੋਲੀ ਹੈ। ਈਕੋ ਵੀਲਰ ਕਲੱਬ ਦਾ ਮੈਂਬਰ ਹੈ, ਆਉਂਦਾ ਹੀ ਨਹੀਂ ਆਉਂਦਾ ਹੀ ਨਹੀਂ।
ਜੀ, ਹੋਲੀ ਹੈ।
ਬਸ ਜੀ, ਹੋਲੀ ਹੈ, ਹੋਲੀ ਹੈ।
ਇਹ ਕਹਿਣਗੇ ਆਪਾਂ ਉਦੋਂ ਬੋਲਣਾ।
ਬਹੁਤ ਲੰਬਾ ਨਜ਼ਾਰਾ ਆਊਗਾ ਤੁਹਾਨੂੰ, ਖੜ ਜਾਓ ਹਜੇ।
ਤੁਸੀਂ ਐਂ ਹੱਥ ਚੱਕ ਦਿਆ ਕਰੋ ਜੀ, ਇਹ ਹੋਲੀ ਆ।
ਉਦੋਂ ਜਦੋਂ ਹੱਥ ਚੱਕ ਲਿਆ ਉਦੋਂ। ਐਂ ਕਰ ਲਿਆ ਕਰੋ। ਵੀਰ ਜੀ, ਗੁੱਸਾ ਨਾ ਕਰਿਓ, ਅੱਜ ਤਾਂ ਹੋਲੀ ਹੈ, ਹੋਲੀ ਹੈ। ਈਕੋ ਵੀਲਰ ਕਲੱਬ ਦਾ ਮੈਂਬਰ ਹੈ, ਆਉਂਦਾ ਹੀ ਨਹੀਂ, ਕੋਈ ਮਜ਼ਾਕ ਥੋੜੀ ਹੈ। ਵੀਰ ਜੀ, ਗੁੱਸਾ ਨਾ ਕਰਿਓ, ਅੱਜ ਤਾਂ ਹੋਲੀ ਹੈ, ਹੋਲੀ ਹੈ। ਪ੍ਰਧਾਨ ਜੀ ਮਿੰਨਤਾਂ ਕਰ ਕਰ ਹੁਣ ਤਾਂ ਹਾਰੇ ਐ।
ਤੁਹਾਨੂੰ ਕੰਬਲ ਲੱਗਦੇ ਬਹੁਤ ਪਿਆਰੇ ਐ, ਤੁਹਾਨੂੰ ਕੰਬਲ ਲੱਗਦੇ ਬਹੁਤ ਪਿਆਰੇ ਐ, ਤੁਹਾਡੇ ਘਰ ਨੂੰ ਚੱਲ ਪਈ ਮਸਤਾਂ ਦੀ ਟੋਲੀ ਐ। ਵੀਰ ਜੀ, ਗੁੱਸਾ ਨਾ ਕਰਿਓ ਅੱਜ।
ਹੋਲੀ ਐ।
ਅੱਜ ਨਹੀਂ ਮੁੜਦੇ, ਅੱਜ ਨਹੀਂ ਮੁੜਦੇ, ਕਿੱਦਣ ਦੇ ਧਾਰੀ ਬੈਠੇ ਐ। ਅੱਜ ਨਹੀਂ ਮੁੜਦੇ, ਕਿੱਦਣ ਦੇ ਧਾਰੀ ਬੈਠੇ ਐ। ਚਾਹ ਪੀ ਪੀ ਕੇ ਅੰਦਰ ਸਾੜੀ ਬੈਠੇ ਐ।
ਹਾਏ।
ਚਾਹ ਪੀ ਪੀ ਕੇ
ਬਿੱਲੇ ਵਰਗੇ।
ਕਰੋ ਤਿਆਰੀ, ਪਰੌਂਠਿਆਂ ਨਾਲ ਦਹੀਂ ਦੀ ਕੌਲੀ ਐ।
ਵਾਹ ਜੀ ਵਾਹ।
ਵੀਰ ਜੀ, ਗੁੱਸਾ ਨਾ ਕਰਿਓ।
ਹੋਲੀ ਐ, ਹੋਲੀ ਐ।
ਹੋਲੀ ਐ। ਪਰੌਂਠਿਆਂ ਦੀ ਨਹੀਂ, ਇਹ ਤਾਂ ਪਿਆਰ ਦੇ ਭੁੱਖੇ ਨੇ।
ਕਿਆ ਬਾਤ ਹੈ।
ਵੀਰ ਜੀ, ਰੋਟੀ ਦੇ ਨਹੀਂ, ਇਹ ਤਾਂ ਪਿਆਰ ਦੇ ਭੁੱਖੇ ਨੇ। ਅਸੀਂ ਤਾਂ ਆਉਂਦੇ ਆਂ, ਸਾਰੇ ਸੋਚਦੇ ਨੇ, ਅਸੀਂ ਤਾਂ ਆਉਂਦੇ ਆਂ, ਸਾਡੇ ਵੀਰ ਕਿਉਂ ਸੁੱਤੇ ਨੇ?
ਆ ਇੱਥੇ।
ਸਾਰੇ ਕਹਿੰਦੇ ਨੇ, ਅਸੀਂ ਤਾਂ ਆਉਂਦੇ ਆਂ, ਸਾਡੇ ਵੀਰ ਕਿਉਂ ਸੁੱਤੇ ਨੇ? ਈਕੋ ਵੀਲਰ ਦਾ ਬਾਜਵਾ ਖੜਾ ਦਿਲ ਖੋਲੀ ਐ।
ਹਾਏ, ਹੋਲੀ ਐ, ਹੋਲੀ ਐ।
ਗੁੱਸਾ ਨਾ ਕਰਿਓ। ਧੰਨਵਾਦ ਜੀ, ਧੰਨਵਾਦ।
ਦਿਲ ਹੀ ਜਿੱਤ ਲਿਆ ਬਾਜਵਾ। ਕਿਆ ਬਾਤ ਹੈ, ਨਿਊ ਰਾਈਡਰ ਤਾਮਕੋਟ ਵਾਲਾ ਬਾਈ ਆ ਗਿਆ। ਆ ਬੱਚਾ ਮਨ ਕਾ ਸੱਚਾ ਨਿਊ ਰਾਈਡਰ।
ਇਹ ਗੁਰੀ ਦਾ ਮੁੰਡਾ ਜੀ।
ਵੀਰ ਜੀ, ਗੁੱਸਾ ਨਾ ਕਰਿਓ। ਵੀਰ ਜੀ, ਗੁੱਸਾ ਨਾ ਕਰਿਓ। ਵੀਰ ਜੀ, ਗੁੱਸਾ ਨਾ ਕਰਿਓ।
ਕਿਉਂ ਜੀ, ਇੰਨੀ ਐਨਰਜੀ ਕਿਤੇ ਮਿਲਣੀ ਹੈ?
ਹੋਰ ਗੁਰੀ, ਕੀ ਹਾਲ ਹੈ?
ਵਧੀਆ ਜੀ। ਇੰਨੀ ਐਨਰਜੀ ਸਵੇਰੇ ਮਿਲ ਗਈ।
ਲੋ ਵੀ ਦੋਸਤੋ, ਆ ਚਾਹ ਆਪਣੀ, ਆ ਪਏ ਨੇ ਪਕੌੜੇ, ਆ ਬ੍ਰੈਡ ਪਕੌੜਾ, ਆ ਸੁੱਖੇ ਵਾਲਾ ਭੰਗ ਪਕੌੜਾ। ਆਹ ਆਈਟਮ ਦਾ ਮੈਨੂੰ ਨਾਂ ਨਹੀਂ ਪਤਾ ਕੀ ਹੈ।
ਜਦੋਂ ਇਹ ਜਾ ਰਿਹਾ ਸੀਗਾ।
ਲਓ ਜੀ, ਸਾਰੇ ਹੁਣ ਛਕਣ ਦੀ ਤਿਆਰੀ 'ਚ ਆ ਹੋਲੀ ਸਪੈਸ਼ਲ ਤੇ। ਤੇ ਆਹ ਮਾਰਿਆ ਗਲਾਸ ਰੌਕੀ ਸ਼ਰਮਾ ਜੀ ਨੇ ਪਾਣੀ ਦਾ, ਨਾਲ ਪਾਣੀ ਦਾ ਕਹਿਤਾ ਬਾਈ।
ਬਾਡੀ ਤੁਹਾਡੇ 50 ਨਹੀਂ ਜੇ ਤੁਹਾਡੇ ਮਗਰ ਇੱਕ ਬੰਦਾ ਵੀ ਚਲਾ ਗਿਆ, ਤੁਸੀਂ ਜ਼ੋਰ ਲਾਈ ਜਾਓ।
ਹਾਂਜੀ ਦੋਸਤੋ, ਅੱਜ Ecowheeler cycle club ਵੱਲੋਂ ਸੁਖਪਾਲ ਢਾਬੇ ਤੇ ਹੋਲੀ ਮਨਾਈ ਜਾ ਰਹੀ ਹੈ। ਉਸ ਹੋਲੀ ਦੇ ਵਿੱਚ ਅੱਜ ਰਾਈਡਰ ਵੀ ਵੱਡੀ ਗਿਣਤੀ 'ਚ ਪਹੁੰਚੇ ਨੇ, ਆਹ ਦੇਖੋ। ਤੇ ਆਹ ਪਕੌੜੇ ਦੇਖੋ ਜੀ, ਆਹ ਬ੍ਰੈਡ ਪਕੌੜਾ ਤਿਆਰ ਹੈ ਤੇ ਆਹ ਭੰਗ ਦੇ ਪਕੌੜੇ ਤਿਆਰ ਹੈ। ਨਾਲ ਆਹ ਆਈਟਮ ਦਾ ਨਾਂ ਨਹੀਂ ਪਤਾ ਮੈਨੂੰ ਕੀ ਹੈ, ਇਹ ਵੀ ਤਿਆਰ ਹੈ। ਤੇ ਚਾਹ ਬਣੀ ਜਾਂਦੀ ਹੈ, ਉਹ ਡਾਕਟਰ ਭਰਪੂਰ ਕਾਹਲਾ ਹੋਇਆ ਫਿਰਦਾ। ਲੋ ਜੀ ਦੋਸਤੋ, ਆਹ ਜਹਾਜ਼ਾਂ ਵਾਲੇ ਪਕੌੜੇ ਚੱਲੀ ਜਾਂਦੇ ਆ, ਨਾਲ ਆ ਗਈ ਚਾਹ ਵਧੀਆ।
ਵੌਇਸ ਓਵਰ ਦੇਣੀ ਪਊ ਨਾ ਜੀ ਉੱਤੇ।
ਨਾ ਨਾ, ਵੌਇਸ ਦੇਤੀ ਆਪਾਂ। ਹਾਂ। ਆਹ ਜਹਾਜ਼ ਵਾਲੇ ਪਕੌੜੇ ਚੱਲੀ ਜਾਂਦੇ ਜੀ, ਇਹ ਜਹਾਜ਼ ਚੜ੍ਹਨਗੇ ਇਹ ਤੋਂ ਬਾਅਦ ਸਾਰੇ, ਨਾਲ ਖੇਡਣਗੇ ਗੁਲਾਲੀ। ਇੱਧਰ ਆ, ਲਖਨ ਹੋਰਾਂ ਨੂੰ ਰੱਖੀਂ ਓਏ, ਲਖਨ ਹੋਰਾਂ ਨੂੰ ਰੱਖ ਥੋੜ੍ਹੇ ਜਿਹੇ। ਲਓ ਜੀ, ਆਹ ਕੈਨੇਡਾ, ਅਮਰੀਕਾ, ਬਸ, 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 ਇੱਧਰ ਦੇ ਆ ਮੁੰਡਿਆਂ ਨੂੰ। ਲਓ ਜੀ, ਲਓ ਜੀ, ਕੈਨੇਡਾ ਅਮਰੀਕਾ ਦੇ ਪਕੌੜੇ ਆ। ਲਓ ਜੀ, ਡਾਕਟਰ ਸਾਹਿਬ ਜਹਾਜ਼ ਚੜ੍ਹਨ ਨੂੰ ਤਿਆਰ ਹੈ, ਜਨਤਾ ਵੀ। ਲਖਨ ਤੂੰ ਵੀ ਲੈ, ਫੇਰ ਹੀ ਤੁਹਾਡੇ ਘਰੇ ਪਤਾ ਲੱਗੂ। ਆਹ ਠਾਕਰ ਸਾਹਿਬ ਵੀ ਜਹਾਜ਼ ਚੜ੍ਹਨ ਵਾਲੇ ਪਕੌੜੇ ਛਕ ਲਏ।
ਜਿਹੜੇ ਆਹ ਪਕੌੜੇ ਨੇ ਨਾ ਜੀ, ਇਹਦੇ ਵਾਸਤੇ ਤੁਹਾਨੂੰ ਸਵੇਰੇ 5 ਵਜੇ, 4:30 ਉੱਠਣਾ ਪਊਗਾ, 5 ਵਜੇ ਆਉਣਾ ਪਊਗਾ, ਮਿਹਨਤ ਕਰਨੀ ਪਊਗੀ, ਤਾਂ ਇਹ ਮਿਲਦੇ ਨੇ।
ਇਹ ਸਮਾਨ ਵਾਲੇ ਪਕੌੜੇ।
ਇਹ ਨਸੀਬੇ ਵਾਲਿਆਂ ਨੂੰ ਮਿਲਦੇ ਨੇ। ਜਿਹੜਾ ਤੁਸੀਂ ਅੱਜ ਮਾਹੌਲ ਦੇਖ ਰਹੇ ਹੋ, ਇਹ ਸਾਡਾ ਨਿੱਤ ਦੀ ਹੋਲੀ ਆ। ਠੀਕ ਹੈ ਜੀ, ਤੇ ਸਵੇਰੇ ਉੱਠੋ, ਠੀਕ ਹੈ, ਆਪਦੀ ਸਿਹਤ ਨਾਲ ਪਿਆਰ ਕਰੋ, ਆਪਦੇ ਆਪ ਨਾਲ ਪਿਆਰ ਕਰੋ ਤੇ ਆਨੰਦ ਮਾਣੋ ਜੀ।
ਆਹ ਸਾਡਾ ਸਭ ਤੋਂ ਛੋਟੀ ਉਮਰ ਦਾ ਰਾਈਡਰ ਹੈ। ਹਾਂ, ਪਕੌੜੇ ਛਕੋ ਜੀ, ਛੱਡੇ ਕਿਉਂ ਨੇ? ਪਕੌੜੇ ਛਕੋ ਸਾਰੇ ਯਾਰ, ਉਹ ਚੱਕੋ ਯਾਰ। ਰੌਕੀ ਜੀ, ਖੁਰਮੀ ਸਾਹਿਬ, ਚੜ੍ਹੋ ਜਹਾਜ਼, ਚੜ੍ਹੋ, ਚੜ੍ਹੋ।